ਆਪ ਸਭ ਨੂੰ ਸ਼ੁਭ ਦਿਨ, ਸ਼ੁਭ ਸਵੇਰ। ਇਹ ਸਵੇਰ ਤੁਹਾਡੀ ਸਭ ਦੀਆਂ ਜ਼ਿੰਦਗੀਆਂ ਦੇ ਵਿੱਚ ਨਵੇਂ ਸੁਨੇਹੇ ਤੇ ਖੁਸ਼ੀਆਂ ਲੈ ਕੇ ਆਵੇ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਸੋ ਅੱਜ ਅਸੀਂ ਨਰਿੰਦਰ ਸਿੰਘ ਕਪੂਰ ਦੁਆਰਾ ਰਚਿਤ ਬਾਰੇ ਪੜ੍ਹਾਂਗੇ। ਇਸ ਵਿੱਚ ਸਮੁੱਚੀ ਮਾਨਵਤਾ ਨੂੰ ਨਸੀਹਤਾਂ ਦਿੰਦੀਆਂ ਕੁਝ ਛੋਟੀਆਂ-ਛੋਟੀਆਂ ਘਟਨਾਵਾਂ ਨਰਿੰਦਰ ਸਿੰਘ ਨੇ ਜੀਵਨ ਦੇ ਨਿਚੋੜ ਵਿੱਚੋਂ ਕੱਢੀਆਂ ਹਨ। ਸੋ ਅੱਜ ਅਸੀਂ ਸਭ ਤੋਂ ਪਹਿਲਾਂ ਇਸ ਕਿਤਾਬ ਦਾ ਮੁੱਖ ਬੰਦ ਪੜ੍ਹਦੇ ਹਾਂ। ਗੂੜ੍ਹੇ ਰੰਗਾਂ ਵਾਲੀਆਂ ਘਟਨਾਵਾਂ ਤੇ ਸ਼ਿੱਦਤ ਭਰੇ ਅਨੁਭਵ ਜੀਵਨ ਦੀਆਂ ਅਨਮੋਲ ਯਾਦਾਂ ਬਣ ਜਾਂਦੇ ਹਨ। ਮਿਲਣੀਆਂ ਅਤੇ ਵਿਛੋੜੇ, ਘਟਨਾਵਾਂ ਤੇ ਹਾਦਸੇ ਜਿਨ੍ਹਾਂ ਨੇ ਹਸਾਇਆ ਵੀ ਹੁੰਦਾ ਹੈ ਤੇ ਰੁਲਾਇਆ ਵੀ ਹੁੰਦਾ ਹੈ, ਉਹ ਮੁੱਲਵਾਨ ਤਜਰਬੇ ਬਣ ਕੇ ਜੀਵਨ ਦਾ ਸਰਮਾਇਆ ਹੋ ਨਿਬੜਦੀਆਂ ਹਨ। ਅਸੀਂ ਉਹਨਾਂ ਘਟਨਾਵਾਂ ਅਤੇ ਵਿਅਕਤੀਆਂ ਨੂੰ ਮੁੜ-ਮੁੜ ਯਾਦ ਕਰਦੇ ਹਾਂ ਅਤੇ ਉਹਨਾਂ ਬਾਰੇ ਹੋਰਾਂ ਨੂੰ ਦੱਸਦੇ ਹਾਂ ਜਿਨ੍ਹਾਂ ਨੇ ਸਾਨੂੰ ਵੱਡੇ ਵਰਤਾਰਿਆਂ ਅਤੇ ਵਿਲੱਖਣ ਸ਼ਖਸੀਅਤਾਂ ਦੇ ਸਨਮੁਖ ਕੀਤਾ ਹੁੰਦਾ ਹੈ ਤੇ ਜੀਵਨ ਅਨੁਭਵ ਦੇ ਨਵੇਂ ਖੇਤਰਾਂ ਤੱਕ ਸਾਡੀ ਪਹੁੰਚ ਸੰਭਵ ਬਣਾਈ ਹੁੰਦੀ ਹੈ। ਜੀਵਨ ਵਿੱਚ ਕਈਆਂ ਨੂੰ ਮਿਲ ਕੇ ਸਾਨੂੰ ਅਧੂਰੇ ਤੋਂ ਪੂਰੇ ਹੋਣ ਦਾ ਤੇ ਕਈਆਂ ਤੋਂ ਵਿਛੜ ਕੇ ਪੂਰੇ ਤੋਂ ਅਧੂਰੇ ਹੋਣ ਦਾ ਅਹਿਸਾਸ ਹੁੰਦਾ ਹੈ। ਇਹ ਅਹਿਸਾਸ ਹੀ ਸਾਡੀਆਂ ਜਿੱਤਾਂ ਹਾਰਾਂ ਸਿਰਜਦੇ ਹਨ, ਜਿਹੜੇ ਸਾਡੇ ਲਈ ਕਹਾਣੀਆਂ ਅਤੇ ਉਦਾਹਰਣਾਂ ਬਣ ਜਾਂਦੇ ਹਨ। ਹਰੇਕ ਉਦਾਹਰਣ ਦੇ ਪਿੱਛੇ ਇੱਕ ਕਹਾਣੀ ਹੁੰਦੀ ਹੈ ਤੇ ਹਰੇਕ ਕਹਾਣੀ ਦੇ ਪਿੱਛੇ ਇੱਕ ਹੋਰ ਕਹਾਣੀ ਹੁੰਦੀ ਹੈ। ਇਸ ਕਰਕੇ ਕੋਈ ਵੀ ਕਹਾਣੀ ਨਾ ਪੂਰੀ ਸੁਣਨੀ ਸੰਭਵ ਹੁੰਦੀ ਹੈ ਤੇ ਨਾ ਹੀ ਸੁਣਾਉਣੀ। ਇਹ ਪੁਸਤਕ ਸੰਖੇਪ ਰੂਪ ਵਿੱਚ ਵਿਸ਼ਾਲ ਜ਼ਿੰਦਗੀ ਦੇ ਕਹਾਣੀ ਰੂਪ ਵਿੱਚ ਕੁਝ ਜਿਉਂਦੇ ਜਾਗਦੇ, ਜਗਦੇ ਬੁਝਦੇ ਪਲਾਂ ਦੀ ਪਛਾਣ ਹੈ। ਇਹ ਪੁਸਤਕ ਆਪਣੇ ਅੰਦਰ ਝਾਤੀ ਮਾਰਨ ਤੇ ਹੋਰਾਂ ਅੰਦਰ ਝਾਂਕਣ ਦਾ ਅਵਸਰ ਪ੍ਰਦਾਨ ਕਰਦੀ ਹੈ। ਜਿਸ ਕਿਸੇ ਨੇ ਸਾਡੀ ਸੂਝ ਦੀਆਂ ਅੱਖਾਂ ਵਿੱਚ ਸੁਰਮਾ ਪਾਇਆ ਹੁੰਦਾ ਹੈ, ਉਹ ਕਦੇ ਨਹੀਂ ਭੁੱਲਦਾ। ਜਿਸ ਨੇ ਸਾਡੇ ਦਿਲ ਨੂੰ ਜਗਾਇਆ ਹੁੰਦਾ ਹੈ, ਉਹ ਹਮੇਸ਼ਾ ਯਾਦ ਰਹਿੰਦੀ ਹੈ। ਇਹ ਪੁਸਤਕ ਵਿਚਲੀਆਂ ਧੁੱਪਾਂ ਛਾਵਾਂ ਜੀਵਨ ਦੇ ਵੱਖ-ਵੱਖ ਦ੍ਰਿਸ਼ਾਂ ਅਤੇ ਮਾਨਸਿਕ ਅਵਸਥਾਵਾਂ ਨੂੰ ਪੇਸ਼ ਕਰਦੀਆਂ ਹਨ। ਹਰੇਕ ਦ੍ਰਿਸ਼ ਦਾ ਸੁਭਾਅ ਵੱਖਰਾ ਹੈ, ਹਰੇਕ ਘਟਨਾ ਦਾ ਨਾਇਕ ਖਲਨਾਇਕ ਵੱਖਰਾ ਹੈ। ਇਹਨਾਂ ਵੇਰਵਿਆਂ ਤੋਂ ਪਤਾ ਲੱਗੇਗਾ ਕਿ ਦਿਲ ਕਿੰਨਾ ਕੁਝ ਮਹਿਸੂਸ ਕਰ ਸਕਦਾ ਹੈ ਤੇ ਜ਼ਿੰਦਗੀ ਕਿੰਨਾ ਕੁਝ ਸਹਿ ਸਕਦੀ ਹੈ। ਕੁਝ ਸਿੱਖਣਾ, ਕੁਝ ਸਿਖਾ ਸਕਣਾ, ਕੁਝ ਦੇ ਸਕਣਾ, ਕੁਝ ਲੈਣ ਦੇ ਯੋਗ ਹੋ ਸਕਣਾ, ਚਾਅ ਨਾਲ ਕੁਝ ਸੁਣਾ ਸਕਣਾ, ਉਤਸੁਕਤਾ ਨਾਲ ਕੁਝ ਸੁਣ ਸਕਣਾ ਆਦਿ ਸੋਹਣੇ, ਸਿਆਣੇ, ਸਹਿਯੋਗੀ ਅਤੇ ਸਿਹਤਮੰਦ ਵਿਅਕਤੀਆਂ ਦੇ ਲੱਛਣ ਹੁੰਦੇ ਹਨ। ਉਂਝ ਸਮਾਜ ਵਿੱਚ ਪਰੰਪਰਾਗਤ ਲੋਕ ਵਧੇਰੇ ਭਰੋਸੇਯੋਗ ਹੁੰਦੇ ਹਨ, ਪਰ ਪਰੰਪਰਾ ਉਲੰਘਣ ਵਾਲੇ ਵਧੇਰੇ ਦਿਲਚਸਪ ਹੁੰਦੇ ਹਨ। ਹਰ ਵੇਲੇ ਗੰਭੀਰ ਹੋਣਾ ਵੀ ਠੀਕ ਨਹੀਂ ਹੁੰਦਾ, ਸੋ ਜ਼ਿੰਦਗੀ ਵਿੱਚ ਹੱਸਣ ਦੇ ਮੌਕੇ ਨਹੀਂ ਗੁਆਉਣੇ ਚਾਹੀਦੇ।
ਹੱਸਣ ਨਾਲ ਜ਼ਿੰਦਗੀ ਦੇ ਸਾਲ ਭਾਵੇਂ ਨਹੀਂ ਵੱਧਦੇ, ਪਰ ਸਾਲਾਂ ਵਿੱਚ ਜ਼ਿੰਦਗੀ ਜ਼ਰੂਰ ਵੱਧ ਜਾਂਦੀ ਹੈ। ਮੇਰਾ ਤਜਰਬਾ ਹੈ, ਤੁਹਾਡਾ ਵੀ ਹੋਵੇਗਾ। ਕੋਈ ਗੱਲ ਸਮਝਣ ਸਮਝਾਉਣ ਲਈ ਢੁਕਵੀਂ ਉਦਾਹਰਣ ਬੜੀ ਮਦਦਗਾਰ ਸਾਬਤ ਹੁੰਦੀ ਹੈ। ਉਦਾਹਰਣ ਨਾਲ ਸਾਡੀ ਗੱਲ ਦਾ ਵਜ਼ਨ ਵੱਧਦਾ ਹੈ। ਜੀਵਨ ਵਿੱਚ ਆਪਣੀ ਗੱਲ ਦਾ ਵਜ਼ਨ ਅਤੇ ਪ੍ਰਭਾਵ ਵਧਾਉਣ ਦੇ ਲਈ, ਦਿਲਚਸਪੀ ਅਤੇ ਹਿੱਤ ਲਗਾਉਣ ਲਈ ਅਕਸਰ ਉਦਾਹਰਣਾਂ ਵਰਤੀਆਂ ਜਾਂਦੀਆਂ ਹਨ। ਉਦਾਹਰਣਾਂ ਕਿਸੇ ਦੀ ਮਲਕੀਅਤ ਨਹੀਂ ਹੁੰਦੀਆਂ। ਇਹਨਾਂ ਦਾ ਮਾਲਕ ਉਹ ਹੁੰਦਾ ਹੈ ਜਿਹੜਾ ਇਹਨਾਂ ਨੂੰ ਅਸਰਦਾਰ ਢੰਗ ਨਾਲ ਢੁਕਵੀਂ ਸਥਿਤੀ ਉਸਾਰ ਕੇ ਆਪਣੀ ਗੱਲਬਾਤ ਵਿੱਚ ਗੁੰਨਦਾ ਹੈ ਤੇ ਆਪਣੀ ਬਣਾ ਕੇ ਪਰੋਸਦਾ ਹੈ। ਇਹਨਾਂ ਕਹਾਣੀਆਂ ਦੇ ਸ਼ਾਬਦਿਕ ਅਰਥ ਨਹੀਂ, ਇਹਨਾਂ ਦੇ ਭਾਵ ਅਰਥ ਸਮਝਣ ਦੀ ਲੋੜ ਹੈ। ਜ਼ਿੰਦਗੀ ਨੂੰ ਬਦਲਣ ਵਾਸਤੇ ਮਨੁੱਖ ਲਈ ਇੱਕ ਸ਼ਕਤੀਸ਼ਾਲੀ ਵਿਅਕਤੀ ਜਾਂ ਉਦਾਹਰਣ ਹੀ ਕਾਫੀ ਹੁੰਦੀ ਹੈ। ਹਰੇਕ ਅਰਜਨ ਨੂੰ ਇੱਕ ਕ੍ਰਿਸ਼ਨ ਚਾਹੀਦਾ ਹੁੰਦਾ ਹੈ। ਇਸ ਕਹਾਣੀ ਵਿੱਚ ਦਰਜ ਘਟਨਾਵਾਂ ਜ਼ਿੰਦਗੀ ਵੱਲ ਖੁੱਲ੍ਹਦੀਆਂ ਖਿੜਕੀਆਂ ਹਨ। ਖਿੜਕੀ ਦਿਨ ਵੇਲੇ ਅੰਦਰੋਂ ਬਾਹਰ ਵੇਖਣ ਲਈ ਅਤੇ ਰਾਤ ਵੇਲੇ ਬਾਹਰੋਂ ਅੰਦਰ ਝਾਂਕਣ ਲਈ ਹੁੰਦੀ ਹੈ। ਇਵੇਂ ਇਸ ਕਹਾਣੀ ਵਿਚਲੀਆਂ ਖਿੜਕੀਆਂ ਤੋਂ ਬਾਹਰਲੇ ਅਤੇ ਅੰਦਰਲੇ, ਸਰੀਰਕ ਅਤੇ ਰੂਹਾਨੀ, ਪੱਛਮੀ ਅਤੇ ਪੂਰਬੀ ਅਤੇ ਪੱਛਮੀ ਜੀਵਨ ਜਾਂਚ ਅਤੇ ਵਿਸ਼ਵ ਦ੍ਰਿਸ਼ਟੀ ਵਿੱਚ ਹੀ ਨਹੀਂ, ਇਹਨਾਂ ਦੇ ਚਾਨਣੇ ਅਤੇ ਹਨੇਰੇ ਵਿੱਚ ਵੀ ਅੰਤਰ ਹਨ। ਇਹਨਾਂ ਦੋਹਾਂ ਜੀਵਨ ਪ੍ਰਣਾਲੀਆਂ ਵਿੱਚੋਂ ਘਟਨਾਵਾਂ ਅਤੇ ਸ਼ਖਸੀਅਤਾਂ ਪੇਸ਼ ਕੀਤੀਆਂ ਗਈਆਂ ਹਨ, ਤਾਂ ਕਿ ਪਾਠਕਾਂ ਦਾ ਅਨੁਭਵ ਵਿਸ਼ਾਲ ਅਤੇ ਗਿਆਨ ਡੂੰਘਾ ਹੋ ਸਕੇ। ਇਸ ਪੁਸਤਕ ਦਾ ਸੁਭਾਅ ਅਨੇਕਾਂ ਖਿੜਕੀਆਂ ਵਾਲੀ ਇੱਕ ਵਿਸ਼ਾਲ ਹਵੇਲੀ ਵਾਲਾ ਹੈ। ਇਸ ਦਾ ਹਰੇਕ ਪੰਨਾ ਪ੍ਰਵੇਸ਼ ਦੁਆਰ ਹੈ। ਇਸ ਸੰਗ੍ਰਹਿ ਵਿਚਲੀਆਂ ਟਿੱਪਣੀਆਂ, ਉਦਾਹਰਣਾਂ, ਕਥਾਵਾਂ ਦਾ ਵਰਗੀਕਰਨ ਕਰਨ ਬਾਰੇ ਸੋਚਿਆ ਗਿਆ ਸੀ। ਮੈਂ ਤੁਹਾਡਾ ਸਧਾਰਨ ਲੇਖਕ ਹਾਂ ਤੇ ਤੁਸੀਂ ਮੇਰੇ ਵਿਸ਼ੇਸ਼ ਪਾਠਕ ਹੋ। ਜਦੋਂ ਕਿਸੇ ਦਿਲਚਸਪ ਵਿਅਕਤੀ ਨਾਲ ਮੇਲ ਹੁੰਦਾ ਹੈ ਜਾਂ ਕਿਸੇ ਰੋਚਕ ਘਟਨਾ ਬਾਰੇ ਪਤਾ ਲੱਗਦਾ ਹੈ, ਤਾਂ ਪ੍ਰਾਪਤ ਕੀਤੇ ਅਨੁਭਵ ਨੂੰ ਤੁਹਾਡੇ ਨਾਲ ਸਾਂਝਾ ਕਰਨ ਅਤੇ ਰਲ ਕੇ ਵਿਕਾਸ ਕਰਨ ਦੀ ਤਾਂਘ ਉਪਜਦੀ ਹੈ। ਇਹ ਪੁਸਤਕ ਮੇਰੀ ਅਜਿਹੀ ਹੀ ਤਾਂਘ ਦਾ ਪ੍ਰਮਾਣ ਹੈ। ਆਓ ਚੱਲੀਏ ਅਤੇ ਰਲ ਕੇ ਅਨੁਭਵ ਦੀਆਂ ਨਵੀਆਂ ਪੁਲਾਂਘਾਂ ਪੁੱਟੀਏ। ਇਸ ਤਰ੍ਹਾਂ ਅਸੀਂ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਖਿੜਕੀਆਂ ਦੇ ਵਿੱਚੋਂ ਛੋਟੀਆਂ-ਛੋਟੀਆਂ ਘਟਨਾਵਾਂ ਬਾਰੇ ਅੱਗੇ ਪੜ੍ਹਾਂਗੇ।